ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਆ ਬਾਈ ਜੀ ਤੁਹਾਡਾ ਫਿਰ ਤੋਂ ਆਪਣੀ Nambardar Dairy Farm ਤੇ। ਤਾਂ ਜਿਹੜੀ ਆਪਾਂ ਅੱਜ ਦੀ ਵੀਡੀਓ ਰਿਕਾਰਡ ਕਰਨ ਲੱਗੇ ਆ ਬਾਈ ਜੀ, ਫਿਰ ਤੋਂ ਆਪਾਂ ਪਹੁੰਚੇ ਆਂਗੇ ਕੋਟੜਾ ਕਲਾਂ ਮੇਲਾ। ਅੱਜ ਬਈ ਦੂਜਾ ਦਿਨ ਆ ਮੇਲੇ ਦਾ ਤੇ ਅੱਜ ਇੱਥੇ ਬਾਈ ਜੀ ਮੋਹਰਾ ਨਸਲ ਦੇ ਤੇ ਨੀਲੀ ਰਾਵੀ ਨਸਲ ਦੇ ਗ੍ਰੇਡਡ ਕੱਟਿਆਂ ਦੇ ਮੁਕਾਬਲੇ ਹੋਏ ਸੀਗੇ, ਠੀਕ ਹੈ ਨਾ। ਤੇ ਤੁਹਾਨੂੰ ਆਪਾਂ ਦਿਖਾਉਂਦੇ ਆ ਸਾਰੇ ਜਾਨਵਰ, ਚੈੱਕ ਕਰੋ ਪਹਿਲਾਂ ਤਾਂ ਕੁਆਲਿਟੀ ਕੂਲਿਟੀ ਚੈੱਕ ਕਰ ਸਕਦੇ ਬਈ ਤੁਸੀਂ ਜਾਨਵਰਾਂ ਦੀ। ਬਹੁਤ ਟੌਪ ਦੇ ਜਾਨਵਰ ਪਹੁੰਚੇ ਹੋਏ ਹੈਗੇ। ਤੇ ਬਈ ਜੀ ਚੱਲਦੀ ਵੀਡੀਓ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇਦਾਂ ਦੀਆਂ ਹੋਰ ਮੇਲਿਆਂ ਦੀ ਵੀਡੀਓ ਆਪਣੇ ਚੈਨਲ ਤੇ ਆਉਂਦੀਆਂ ਰਹਿੰਦੀਆਂ ਹੈਗੀਆਂ। ਤੇ ਬਾਕੀ ਬਾਈ ਜੀ ਤੁਸੀਂ ਇੱਧਰ ਦੇਖ ਸਕਦੇ ਹੋ ਵੀਰ ਚਮਕਾਉਣ ਲੱਗੇ ਪਿਆ ਸਾਰੇ ਵੀਰ ਕੱਟਿਆਂ ਨੂੰ, ਠੀਕ ਹੈ ਨਾ ਬਾਈ ਜੀ। ਤੇ ਇੱਧਰ ਆਹ ਬਾਈ ਜੀ ਨੀਲੀ ਰਾਵੀ ਨਸਲ ਦਾ ਰਿੰਗ ਆ ਚੁੱਕਿਆ ਹੈਗਾ। ਇਹਦੇ ਵਿੱਚ ਬਾਈ ਘੱਟੋ ਘੱਟ 20 ਕੱਟੇ ਆਏ ਸੀਗੇ, 20 ਤੋਂ ਵੱਧ ਹੀ ਸੀ ਕੱਟੇ। ਤੇ ਇਹਨਾਂ ਵਿੱਚੋਂ ਛਾਣ ਛਾਣ ਕੇ ਕੱਟੇ ਜਿਹੜੇ ਗ੍ਰੇਡਰ ਜਾਂਦੇ ਗ੍ਰੇਡਰ 'ਚ ਕੱਢ ਦਿੱਤੇ ਸੀਗੇ। ਤੇ ਬਾਕੀ ਹੁਣ ਥੋੜ੍ਹੇ ਕੱਟੇ ਰਹਿ ਗਏ ਸੀ ਬਾਈ। ਕੁਆਲਿਟੀ ਕੁਆਲਿਟੀ ਚੈੱਕ ਕਰ ਸਕਦੇ ਹੋ ਕੱਟਿਆਂ ਦੀਆਂ। ਇਹਨਾਂ ਦਾ ਟੇਢੇ ਕੱਦ ਦਾ ਕੱਟਾ ਖੜਾ ਦੇਖੋ ਕਿੰਨਾ ਸੋਹਣਾ ਤੇ ਸਾਫ ਸੁਥਰਾ ਖੜਾ ਹੈਗਾ। ਬਾਕੀ ਹਜੇ ਹੋਰ ਵੀ ਕੱਟੇ ਆਉਣਗੇ ਬਾਈ, ਤੁਹਾਨੂੰ ਸਾਰੇ ਕੱਟੇ ਨਿਗਾਹ ਮਰਾਵਾਂਗੇ, ਠੀਕ ਹੈ ਨਾ। ਐਂਡ ਤੇ ਜਿਹੜੇ ਨੰਬਰ ਤੇ ਆਉਣਗੇ ਤੁਹਾਨੂੰ ਉਹਨਾਂ ਦੀ ਜਾਣਕਾਰੀ ਦਵਾਵਾਂਗੇ। ਵੀਡੀਓ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ। ਤੇ ਆ ਬਾਈ ਜੀ ਮੋਹਰਾ ਨਸਲ ਦਾ ਰਿੰਗ ਆ ਚੁੱਕਿਆ ਹੈਗਾ। ਕੁਆਲਿਟੀ ਕੁਆਲਿਟੀ ਇਹ 'ਚ ਵੀ ਤੁਸੀਂ ਚੈੱਕ ਕਰ ਰਹੇ ਹੋ। ਮੋਹਰਾ ਨਸਲ 'ਚ ਬਾਈ ਬਹੁਤ ਕੱਟੇ ਆਏ ਸੀਗੇ, ਠੀਕ ਆ। ਘੱਟੋ ਘੱਟ ਬਈ ਬਾਹਲੇ ਨਹੀਂ, 50 ਕੱਟੇ ਆਏ ਸੀ ਮੋਹਰਾ ਨਸਲ ਵਿੱਚ। ਇਹ ਤਾਂ ਅੱਧੀ ਖੜੇ ਆ ਹਜੇ ਇੱਥੇ, ਹਜੇ ਅੱਧੇ ਵੀਰ ਐਂਟਰੀ ਲੈ ਲੈ ਆਈ ਜਾਂਦੇ ਹੈਗੇ। ਤੇ ਮੇਲੇ ਦੀ ਸਟਾਰਟਿੰਗ ਆ ਵੀਰੋ ਹਜੇ ਤਾਂ ਇਹ। ਤੇ ਤੁਸੀਂ ਚੈੱਕ ਕੁਆਲਿਟੀ ਕੁਆਲਿਟੀ ਇੱਧਰ ਕੱਟੇ ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਬਾਈ ਹੁਣ ਤੁਹਾਨੂੰ ਜਿਹੜੇ ਕੱਟੇ ਨਾਮ ਤੇ ਆਏ ਸੀਗੇ ਆਪਾਂ ਸਿੱਧਾ ਉਹਨਾਂ ਦੀ ਜਾਣਕਾਰੀ ਦਵਾਂਗੇ। ਬਾਕੀ ਵੀਡੀਓ ਨਾਲ ਜੁੜੇ ਰਹੋ। ਤੁਹਾਨੂੰ ਜਿਹੜੇ ਕੱਟੇ ਨਾਮ ਪਹਿਲੇ ਦੂਜੇ ਨੰਬਰ ਤੇ ਆਏ ਹੈਗੇ ਜਾਂ ਕਿਸੇ ਕੱਟੇ ਨੇ ਜਿਹੜਾ ਵੀ ਸਥਾਨ ਹਾਸਲ ਕੀਤਾ ਗਾ, ਬਾ ਉਹਨਾਂ ਦੀ ਤੁਹਾਨੂੰ ਵੀਡੀਓ ਦਿਖਾਉਂਦੇ ਆ। ਤੇ ਬਾਈ ਤੁਸੀਂ ਆਹ ਦੇਖ ਸਕਦੇ ਹੋ ਤੰਬੂ ਲੱਗਿਆ ਵਾਗਾ ਤੇ ਮੂਹਰੇ ਟੈਂਟ ਲੱਗਿਆ ਬਾਈ ਜੀ। ਦੇਖਦੇ ਆ ਤੁਸੀਂ ਦੇਖ ਸਕਦੇ ਹੋ ਡਾਇਮੰਡ ਬੁੱਲ ਹਰੀਕੇ ਵਾਲਿਆਂ ਦਾ ਬਾਈ ਟੈਂਟ ਲੱਗਿਆ ਹੋਇਆ ਹੈਗਾ। ਤੇ ਇਹ ਬਈ ਡਾਇਮੰਡ ਬੁੱਲ ਦੇ ਦੋ ਕੱਟੇ, ਇੱਕ ਕੱਟਾ ਆਇਆ ਬਾਈ, ਇੱਕ ਕੱਟੀ ਆਈ ਹੈਗੀ, ਠੀਕ ਹੈ ਨਾ। ਨੰਬਰ ਦੋਨੇ ਕੱਟੇ ਕੱਟੀਆਂ ਨੇ ਸਥਾਨ ਹਾਸਲ ਕੀਤੇ, ਦੋਨੇ ਡਾਇਮੰਡ ਬੁੱਲ ਦੇ ਸੀਗੇ ਤੇ ਸਥਾਨ ਵੀ ਬਾਈ ਜੀ ਦੂਜਾ ਤੀਜਾ ਹਾਸਲ ਕੀਤਾ ਗਾ। ਤੇ ਆਹ ਖੜੇ ਆ ਬਾਈ ਛਾਂਟੇ ਹੋਏ ਕੱਟੇ ਜਿਹੜੇ ਨੰਬਰਾਂ ਤੇ ਆਏ ਹੈਗੇ, ਠੀਕ ਹੈ ਨਾ। ਇਹ ਨੀਲੀ ਰਾਵੀ ਨਸਲ ਦੇ ਆ ਚੁੱਕੇ ਆ ਮਿੱਤਰੋ। ਤੁਸੀਂ ਇਹਨਾਂ ਕੱਟਿਆਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਜਿਹੜੇ ਖੜੇ ਹੈਗੇ। ਤੇ ਬਾਕੀ ਕੁਆਲਿਟੀ ਕੁਆਲਿਟੀ ਦੇ ਕੱਟੇ ਚੈੱਕ ਕਰ ਸਕਦੇ ਹੋ ਬਾਈ ਜੀ, ਠੀਕ ਹੈ ਨਾ। ਕੁਆਲਿਟੀ ਕੁਆਲਿਟੀ ਬਹੁਤ ਚੰਗੀ ਸੀ। ਆਹ ਆਪਣੇ ਮਿੱਤਰ ਫਰੀਦਕੋਟ ਵਾਲੇ ਦਾ ਕੱਟਾ ਆ ਚੁੱਕਿਆ ਹੈਗਾ 10ਵੇਂ ਨੰਬਰ ਤੇ। ਤੇ ਤੁਸੀਂ ਆਹ ਬਾਕੀ ਹੋਰ ਕੱਟੇ ਖੜੇ ਆ ਬਾਈ ਜੀ, ਇਹਨਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਇਹਨਾਂ ਦੀ ਤੁਹਾਨੂੰ ਵੀ ਜਾਣਕਾਰੀ ਦਵਾਵਾਂਗੇ। ਤੇ ਬਹੁਤ ਸੋਹਣੇ ਤੇ ਉੱਚ ਕੁਆਲਿਟੀ ਦੇ ਵਿੱਚ ਕੱਟੇ ਕੱਟੀਆਂ ਆਏ ਸੀਗੇ, ਕੱਟੇ ਆਏ ਸੀ ਇੱਥੇ, ਠੀਕ ਹੈ ਨਾ ਬਾਈ ਜੀ। ਤੇ ਇੱਧਰ ਕੁਆਲਿਟੀ ਕੁਆਲਿਟੀ ਸਾਰੇ ਕੱਟੇ ਚੈੱਕ ਕਰ ਸਕਦੇ ਹੋ। ਹੁਣ ਤੁਹਾਨੂੰ ਬਈ ਮਾਲਕਾਂ ਨਾਲ ਗੱਲਬਾਤ ਕਰਾਵਾਂਗੇ। ਤੇ ਲੈ ਮਿੱਤਰੋ,
ਸਤਿ ਸ਼੍ਰੀ ਅਕਾਲ ਬਾਈ। ਆਪਣਾ ਨਾਮ ਗੁਰਦੀਪ ਸਿੰਘ ਬਾਈ ਜੀ।
ਪਿੰਡ ਕਿਹੜਾ ਬਾਈ ਆਪਣਾ?
ਪਿੰਡ ਆਪਣਾ ਨੀਲੋਵਾਲ ਬਾਈ ਜੀ। ਨੀਲੋਵਾਲ, ਨੀਲੋਵਾਲ।
ਕੱਟਾ ਬਾਈ ਦਾ।
ਬਿਲਕੁਲ ਬਾਈ। ਇਹਦੀ 25 ਮਹੀਨੇ ਉਮਰ ਹੈ ਬਾਈ। ਹਾਂਜੀ।
ਕਿਹੜੇ ਸੀਮਨ ਦਾ ਬਾਈ ਇਹ?
ਇਹ ਬਾਈ ਤਰਨਾਟ ਦਾ ਹੈ।
ਪਿੰਡੀ ਫਾਰਮ ਦਾ?
ਹਾਂਜੀ। ਹਾਂ, ਇਹ ਸੋਨਾ ਬਸਤੀ ਤੋਂ ਆਇਆ ਹੋਇਆ
ਠੀਕ ਆ ਮਿੱਤਰੋ, ਕੁਆਲਿਟੀ ਚੈੱਕ ਕਰ ਲਓ ਕੱਟੇ ਦੀ, ਜਿਹੜਾ ਵੇਲ ਤੇ ਆਇਆ ਵੀ ਦੂਜੇ ਨੰਬਰ ਤੇ। ਮਾੜਾ ਤੋਰ ਦੇ ਬਾਈ।
ਇੱਕ ਬੇਨਤੀ ਹੈ ਜੀ,
ਬਾਈ
ਬਾਈ ਬੇਲ ਬੂਲ ਦੀ ਲੰਬਾਈ ਚੈੱਕ ਕਰ ਸਕਦੇ ਹੋਗੇ, ਪਿੱਠ ਬੜੀ ਚੌੜਾਈ ਚੈੱਕ ਕਰ ਸਕਦੇ ਹੋ, ਚੈਸਟ ਸਾਈਜ਼ ਚੈੱਕ ਕਰ ਸਕਦੇ ਹੋਗੇ। ਤੇ ਪੂਰੇ ਨੀਲੀ ਰਾਵੀ ਦੇ ਵਿੱਚ ਨੰਬਰ ਤੇ ਹੈਗਾ।
ਹੈਲੋ।
ਧੰਨਵਾਦ। ਤੇ ਲੈ ਵੀ ਮਿੱਤਰੋ, ਆਹ ਕੱਟਾ ਆਇਆ ਪਹਿਲੇ ਨੰਬਰ ਤੇ, ਕਰਦੇ ਆ ਮਾਲਕ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਨਾਮ ਬਾਈ ਜੀ ਆਪਣਾ?
ਨਾਮ ਅਮਨਦੀਪ ਸਿੰਘ ਪਵਨਾ ਕਹਿੰਦੇ ਵੀਰੇ।
ਠੀਕ ਆ ਬਾਈ ਜੀ। ਤੇ ਕੱਟਾ ਆਪਣੇ ਕਿਹੜੇ ਸੀਮਨ ਦਾ ਜੀ?
ਇਹ ਕੋਹੀਨੂਰ ਦਾ ਬਾਈ, ਚੂਚਾ
ਕੋਹੀਨੂਰ ਦਾ ਕੱਟਾ ਮਿੱਤਰੋ, ਕੁਆਲਿਟੀ
2 ਸਾਲ ਤੇ 1 ਮਹੀਨੇ ਦਾ ਹੋ ਗਿਆ ਬਾਈ।
2 ਸਾਲ 1 ਮਹੀਨੇ, ਪਹਿਲੇ ਨੰਬਰ ਤੇ ਆ ਗਿਆ।
ਪਹਿਲੇ ਤੇ।
ਤੇ ਜੱਜਾਂ ਦੇ ਫੈਨ ਖੁਸ਼ ਹੋ ਪੂਰੇ?
ਹਾਂ, ਖੁਸ਼ ਆ ਵੀਰੇ।
ਮਿੱਤਰੋ, ਕੁਆਲਿਟੀ ਕੱਟੇ ਚੈੱਕ ਕਰ ਸਕਦੇ ਹੋ, ਠੀਕ ਹੈ ਨਾ? ਤੇ ਬੇਲ ਦੀ ਲੰਬਾਈ ਚੈੱਕ ਕਰੋ।
ਇੱਕ ਬੇਨਤੀ ਹੈ, ਜਿਹੜੇ ਨੀਲੀ ਰਾਵੀ ਦੇ ਕੱਟੇ ਜਿੱਤੇ ਹੈ, ਦੂਜਾ ਛੇਵਾਂ ਤੇ ਅੱਠਵਾਂ ਨੰਬਰ ਸਥਾਨ ਪ੍ਰਾਪਤ ਹੋਇਆ, ਜਿਨ੍ਹਾਂ ਨੇ ਤਕਰੀਬਨ ਸਰਟੀਫਿਕੇਟ
ਠੀਕ ਹੈ ਨਾ ਬਾਈ ਜੀ, ਬਾਈ ਦਾ ਕੱਟਾ ਪਹਿਲੇ ਨੰਬਰ ਤੇ ਆਇਆ, ਪਿੱਠ ਪੁੱਠ ਚੌੜਾਈ ਚੈੱਕ ਕਰ ਸਕਦੇ ਹੋ ਇੱਥੋਂ ਤੁਸੀਂ, ਬਹੁਤ ਲੰਮਾ ਗਾ ਤੇ ਕੱਦ ਬਹੁਤ ਚੰਗਾ ਕੱਟਾ। ਤੇ ਮੋਬਾਈਲ ਨੰਬਰ ਬੋਲ ਦੀ ਆਪਣਾ।
94650 ਬਾਈ।
ਦੂਜਾ
94650।
94650 83391।
8391।
ਹਾਂ ਬਾਈ।
ਲੈ ਜੀ ਮਿੱਤਰੋ, ਮਾਲਕਾਂ ਦਾ ਮੋਬਾਈਲ ਨੰਬਰ ਆ, ਮਾਲਕਾਂ ਨਾਲ ਸੰਪਰਕ ਕਰ ਸਕਦੇ ਹੋ। ਤੇ ਦਿਓ ਮਾਲਕਾਂ ਨੂੰ ਵਧਾਈਆਂ ਕਮੈਂਟਾਂ ਵਿੱਚ। ਧੰਨਵਾਦ। ਲੈ ਵੀ ਮਿੱਤਰੋ, ਇੱਧਰ ਆਪਣੇ ਮਿੱਤਰ ਜੋਧ ਡੇਅਰੀ ਫਾਰਮ ਵਾਲੇ ਮਹਿਤੇ ਵਾਲਿਆਂ ਦਾ ਕੱਟਾ ਆਇਆ ਬੂਰਾ 9ਵੇਂ ਨੰਬਰ ਤੇ। ਠੀਕ ਹੈ ਨਾ ਬਾਈ ਜੀ, ਕੱਟੇ ਦੀ ਕੁਆਲਿਟੀ ਕੁਆਲਿਟੀ ਚੈੱਕ ਕਰ ਸਕਦੇ ਹੋ, ਸਨਮਾਨ ਹੋ ਚੁੱਕਿਆ ਕੱਟਾ ਬਾਈ ਜੀ, 9ਵੇਂ ਨੰਬਰ ਤੇ ਆਇਆਗਾ ਆਪਣੇ ਮਿੱਤਰ ਜੋਧ ਡੇਅਰੀ ਫਾਰਮ ਵਾਲਿਆਂ ਦਾ ਮਹਿਤਾ।
ਸਤਿ ਸ਼੍ਰੀ ਅਕਾਲ, ਵਧਾਈਆਂ ਤੁਹਾਨੂੰ ਬਹੁਤ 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 ਵਧਾਈਆਂ ਜੀ।
ਵਧਾਈਆਂ ਬਈ ਤੈਨੂੰ ਵੀ।
ਡਾਕਟਰ ਸਾਹਿਬ,
ਆਪਣਾ ਨਾਮ ਦੱਸਿਓ ਮਾੜਾ।
ਮੇਰਾ ਨਾਮ ਡਾਕਟਰ ਜਗਸੀਰ ਵੀਰੇ, ਪਿੰਡ ਮੇਰਾ ਮਹਿਤਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਗਲਤ ਨਸਲ ਨਸਲ ਦਾ ਤੇ ਧੀ ਘਰਾਣੇ ਦੀ, ਇਹ ਕੱਟਾ ਘਰਾਣੇ ਦੇ ਖਾਨਦਾਨ
ਫੋਨ ਨੰਬਰ ਆਪਣਾ 97791 69511। ਇਹ ਕਿੰਨੇ ਨੰਬਰ ਤੇ ਆਪਣਾ ਨੌਵੇਂ ਨੰਬਰ ਤੇ ਆ ਬਾਈ। ਆਪਣੀ ਬਿਲਕੁਲ ਵੀ ਤਿਆਰੀ ਨਹੀਂ ਸੀ। ਵੈਸੇ ਆਪਾਂ ਸ਼ੌਂਕ ਨੂੰ ਬਾਟਾ ਮੈਂ ਚੱਲ ਦੇਖੀ ਜੋ ਪਰਮਾਤਮਾ ਅੱਗੇ ਲਿਖੇ।
ਪੋਜੀਸ਼ਨ ਬਾਈ ਜੀ ਸਾਰੇ ਇਹ ਆਪਣੀ ਕੱਲ ਵੀ ਗੱਲ ਹੋਈ ਸੀ, ਮੌਕੇ ਤਿਆਰੀ ਕਰੀ ਜਮਾ ਇੱਕਦਮ ਹਨਾ, ਆਪਣਾ ਕੋਈ ਮੇਲਾ ਲਾਉਂਦਾ ਕੱਲ ਤਾਂ ਆਪਾਂ ਮੇਲੇ ਤੇ ਗਏ ਆ, ਜਾਂਦੇ ਹੋਏ ਵਾਪਸ ਆਉਂਦੇ ਹੁੰਦੇ ਗੱਲ ਹੋਈ ਸੀ, ਤੁਸੀਂ ਕਹਿੰਦੇ ਵੀ ਆਪਾਂ ਪਾ ਲਈਏ, ਆਪਾਂ ਚਲੋ ਕਹਿੰਦਾ ਵੀ ਚਲੋ ਪਾ ਲੈਂਦੇ ਆ, ਠੀਕ ਹੈ ਨਾ?
ਹਾਂਜੀ, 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 ਹਾਂਜੀ। ਨਹੀਂ, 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 ਆਪਾਂ ਨੂੰ ਉਮੀਦ ਨਹੀਂ ਸੀ। ਖੁੱਲ ਕੇ ਤਾੜੀ ਮਾਰ ਪਤਾ ਹਾਂਜੀ, ਨਹੀਂ, ਨਹੀਂ।
ਕੋਈ ਤਿਆਰੀ ਹੈ ਨਹੀਂ ਸੀ ਨਾ। ਤੇ ਬਹੁਤ ਕਿਹੜੇ ਮੁੱਲ ਦਾ ਬਈ ਇਹ?
ਇਹ ਪੰਚਾਇਤੀ ਖਾਨ ਦਾ ਹਰਿਆਣੇ ਹਾਂਜੀ, ਹਰਿਆਣੇ ਮੱਝ ਤੋਂ ਮੰਗ ਰਿਹਾ ਸੀ, ਪੰਚਾਇਤੀ ਖਾਨ ਦਾ ਬੱਚਾ ਹੈਗਾ।
ਇਹ ਹਰਿਆਣੇ ਚੋਂ ਲਿਆਂਦਾ ਸੀ ਨਾ ਆਪਾਂ ਉਹਦਾ ਆਪਣੀ ਕੋਲੇ
ਮਾਂ ਦਾ ਦੁੱਧ ਹੋਊਗਾ 17 ਕਿਲੋ, ਆਪਾਂ ਲਾਈਵ ਚੁਆਈ ਕਰਕੇ ਹਾਂ, 17 ਹੀ ਆ।
ਲਾਈਵ ਚਵਾਈ ਹੋਈ ਸੀ। ਹਾਂ, ਉਹ ਆਪਾਂ ਸਹੀ ਡੇਅਰੀ ਫਾਰਮ ਤੇ ਵੀ ਤੁਹਾਡੇ ਜੋਤ ਲਾਈਵ ਚਵਾਈ ਹੋਈ ਸੀਗੀ।
ਹਾਂ, ਲਾਈਵ ਚੁਆਈ ਹੋਈ ਆ।
ਤੇ ਹੁਣ ਬਾਈ ਆਪਾਂ ਇਹ ਘਰੇ ਰੱਖਣਗੇ, ਵੇਚਣ ਵੂਚਣਾ ਵੀ ਆ?
ਘਰੇ ਰੱਖਾਂਗੇ ਵੀਰੇ ਇਹਦਾ।
ਘਰੇ ਰੱਖਣਾ, ਸੀਮਨ ਵਗੈਰਾ ਤਿਆਰ ਕਰਾਂਗੇ ਆਪਾਂ?
ਨਹੀਂ, ਸੀਮਨ ਨਹੀਂ, ਆਪਾਂ ਡਾਇਰੈਕਟ ਛੱਡਾਂਗੇ ਯਾਰ।
ਡਾਇਰੈਕਟ ਛੱਡਣਾਗਾ।
ਹਾਂ, ਜੇ ਸੀਮਨ ਤਿਆਰ ਕਰਾਂਗੇ ਤਾਂ ਲੋ ਲੋ ਦੁੱਧ ਦੇ ਦੂ।
19 20 ਲੀਟਰ ਦੁੱਧ ਤੇਰੇ ਮਾਰ ਮਾਰ ਕੇ ਕੋਈ ਡਾਕਟਰ ਬੰਦੇ ਤੁਹਾਡੀ ਆਪਾਂ ਆਪਣੀ ਸੋਚ ਆ।
ਹਾਂ,
ਸੋ ਬਹੁਤ ਬਹੁਤ ਵਧਾਈਆਂ ਤੁਹਾਨੂੰ ਫੇਰ ਵੀ। ਸੋ ਰੱਬ ਤਰੱਕੀਆਂ ਬਖਸ਼ੇ।
ਰੱਬ ਤੁਹਾਨੂੰ ਵਧਾਵੇ ਜੀ।
ਤੇ ਇੱਕ ਬਹੁਤ ਵੱਡਾ ਮਿੱਤਰੋ, ਡਾਕਟਰ ਸਾਹਿਬ ਕੋਲੇ ਕੱਟੀਆਂ ਬਹੁਤ ਚੰਗੀਆਂ ਹੁੰਦੀਆਂ ਨੇ, ਜਿਹੜੇ ਵੀਰ ਨੇ ਕੱਟੀ ਲੈਣੀ ਹੋਵੇ।
ਇਹ ਇਹ ਆਪਾਂ ਕੱਚੇ ਹੀ ਮੁੱਲ ਦਾ ਰਿਹਾ ਬਾਈ, ਕੋਈ ਵੀ ਐਨ ਵੀ ਤਿਆਰੀ ਨਹੀਂ ਸੀ ਐਡੀ।
ਹਾਂ, ਸਭ ਤੋਂ ਵੱਡੀ ਗੱਲ ਇਹ ਆ। ਹਾਂ, ਸਹੀ ਗੱਲ ਆ। ਬਾਕੀ ਆਪਾਂ ਜੋ ਘੱਟ ਕੱਟਿਆਂ ਦੀ ਬਹੁਤ ਜ਼ਿਆਦਾ ਉਚਾਈ ਆ ਹਨਾ, ਉਸ ਉਹਦੀ ਕਹਿੰਦੇ ਹੁੰਦੇ ਆ ਵੀ ਕੋਈ ਤਾਂ ਕਿਤੇ ਰੱਬ ਜਾ ਕੇ ਫਲ ਦਿੰਦੇ ਹੀ ਆ।
ਮੌਕੇ ਤੇ ਤਿਆਰੀ ਕਰੀ ਸੀ। ਹਾਂਜੀ, ਹਾਂਜੀ,
ਤੁਸੀਂ ਮਿਹਨਤ ਨੂੰ ਫਲ ਆਇਆ, ਬਹੁਤ ਬਹੁਤ ਵਧਾਈ ਡਾਕਟਰ ਸਾਹਿਬ ਤੁਹਾਨੂੰ।
ਹਾਂਜੀ, ਧੰਨਵਾਦ ਜੀ।
ਧੰਨਵਾਦ।
ਤੇ ਬਾਈ ਇੱਧਰ ਆਹ ਭਮੋਲਾ, ਤੁਸੀਂ ਵੀਰ ਨੂੰ ਜਾਣਦੇ ਹੀ ਹੋਵੋਗੇ। ਵੀਰ ਨੇ ਕੱਟੇ ਤੇ ਬਹੁਤ ਮਿਹਨਤ ਕੀਤੀ ਸੀ ਤੇ ਵੀਰ ਦੀ ਮਿਹਨਤ ਰੰਗ ਲੈ ਕੇ ਆਈ ਆ। ਕੱਟੇ ਦੁਆਲੇ ਬਾਈ ਦੀ ਭੀੜ ਚੈੱਕ ਕਰ ਸਕਦੇ ਹੋਗੇ ਪਹਿਲੀ ਗੱਲ ਤਾਂ। ਤੇ ਬਈ ਇਹ ਕੱਟੇ ਨੇ ਆਪਣਾ ਪਹਿਲਾ ਸਥਾਨ ਹਾਸਲ ਕੀਤਾ ਗਾ, ਠੀਕ ਹੈ ਨਾ ਬਾਈ ਜੀ। ਤੇ ਤੁਸੀਂ ਕੱਟੇ ਦੀ ਕੁਆਲਿਟੀ ਚੈੱਕ ਕਰੋ ਮਿੱਤਰੋ, ਭਮੋਲਾ ਕੱਟਾ ਬਾਈ ਜੀ ਇਹ। ਤੁਸੀਂ ਜਾਣਦੇ ਹੋਵੋਗੇ, ਵੀਰ ਦੀਆਂ ਰੀਲਾਂ ਰੂਲਾਂ ਬਹੁਤ ਚੱਲਦੀਆਂ ਇੰਸਟਾਗ੍ਰਾਮ ਤੇ, ਤੇ ਵੀਰ ਦੀ ਮਿਹਨਤ ਰੰਗ ਲੈ ਕੇ ਆਈ ਹੈ ਬਾਈ ਜੀ। ਕੱਟਾ ਪਹਿਲਾ ਸਥਾਨ ਹਾਸਲ ਕਰ ਚੁੱਕਿਆ ਮੇਲੇ ਵਿੱਚ, ਠੀਕ ਹੈ ਨਾ ਬਾਈ ਜੀ। ਇਹ ਕੱਟੇ ਦੀ ਕੁਆਲਿਟੀ ਕੁਆਲਿਟੀ ਫਿਰ ਤੋਂ ਚੈੱਕ ਕਰ ਸਕਦੇ ਹੋਗੇ।
ਜ਼ਿਲ੍ਹਾ ਮਾਨਸਾ।
ਬਈ ਕੱਟਾ ਗ੍ਰੇਡਡ।
ਤੇ ਬਾਈ ਸਾਡੀ ਇਹ 2 ਸਾਲ ਦੀ ਮਿਹਨਤ ਇਹਦੀ 2 ਸਾਲ ਉਮਰ ਹੋ ਗਈ।
ਮਾਲਕਾਂ ਜਾਣਕਾਰੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਸਾਰਿਆਂ ਦੇ ਵੀਰਾਂ ਦਾ
ਬਰੇਟਾ ਪਿੰਡ ਹੈ ਵੀਰੇ।
ਤੇ ਨਾਮ?
ਨਾਮ ਭਗਤ ਸਿੰਘ।
ਤੇ ਬਾਈ ਕਿੰਨੇ ਨੰਬਰ ਤੇ ਆਇਆ ਕੱਟਾ ਆਪਣਾ?
ਜੀ ਇਹ ਦੂਜੇ ਨੰਬਰ ਤੇ ਆ ਵੀਰੇ।
ਕਿੰਨੇ ਨੰਬਰ ਤੇ ਆਇਆ ਬਾਈ?
ਕਿਹੜੇ ਬੁੱਲ ਦਾ ਬਾਈ ਇਹ?
ਇਹ ਬਾਜ ਬੁੱਲ ਦਾ ਵੀਰੇ, ਕ੍ਰਾਂਤੀ ਦਾ ਬੱਚਾ ਬਾਜ।
ਕ੍ਰਾਂਤੀ ਦਾ ਬੱਚਾ।
ਤੇ ਕਿੰਨੀ ਉਮਰ ਹੈ ਜੀ?
ਇੱਕ ਬੱਚਾ ਦਿੱਤਾ ਸੀ।
20 ਮਹੀਨੇ।
20 ਮਹੀਨੇ ਦੀ ਉਮਰ ਆ ਮਿੱਤਰੋ, ਕੁਆਲਿਟੀ ਚੈੱਕ ਕਰ ਸਕਦੇ ਹੋ।
ਇਹ ਜਵਰਾਜ ਮਾਂ ਤੇ ਪਿਓ ਮੇਰੇ ਮਾਮਾ ਕੋਲੇ ਹੈਗੇ ਨੇ।
ਖੀਰਾ ਚ। ਮੋਬਾਈਲ ਨੰਬਰ।
ਯਾਨੀ ਕੋਲੇ ਆ।
98150 234।
ਮਾਮੇ ਦੇ ਭਾਣਜੇ ਦੋਨੇ ਇੱਕੋ ਜਿਹੇ ਹੀ ਆ। ਤੇ ਤੀਜਾ ਮਾਤਾ ਜੀ ਨੇ ਗਿਫਟ ਦਿੱਤਾ, ਇਹਦਾ ਕੀ ਨਾਂ ਰੱਖਿਆ? ਇਹਦਾ ਨਾਂ ਰੱਖਿਆ ਵੀਰੇ ਭਮੋਲਾ। ਮੈਨੂੰ ਮਾਮੇ ਨੇ ਕਿਹਾ ਸੀ, ਕਹਿੰਦਾ ਤੂੰ ਮੈਨੂੰ ਪੁੱਤ ਕੱਟਾ ਪਾਲ ਕੇ ਦਿਖਾ ਦੇ, ਤੈਨੂੰ ਕਿ ਕੱਟੀ ਦੇਊਂ ਫਿਰ ਮੈਂ। ਮਾਮੇ ਨੂੰ ਕਹਿੰਦਾ ਸੀ ਕਰਦੇ ਗੱਲ ਇੱਕ ਮਾਈਕ ਇੱਕ ਵਾਰੀ ਤਾੜੀਆਂ ਮਾਰ ਦਿਓ ਬਾਈ ਜੀ।